ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਨਾ ਅਸਲ 'ਚ ਸੈਸ਼ਨ ਤੇ ਜਾਣ ਲਈ ਰਸਤੇ ਦੇ ਵਿੱਚ ਇੱਥੇ ਮੈਂ ਚਾਰ ਕੁ ਬੰਦੇ ਮੈਨੂੰ ਮਿਲ ਗਏ, ਨਿਕਲਿਆ ਘਰੋਂ, ਤੇ ਉਹ ਕਹਿੰਦੇ ਜੀ MLA ਸਾਹਿਬ ਮੁਲਾਜ਼ਮ ਨਹੀਂ ਟਾਈਮ ਨਾਲ ਹੁੰਦੇ ਉੱਥੇ। ਮੈਂ ਕਿਹਾ ਯਾਰ ਵੀ ਮੈਂ ਵੀ ਲੇਟ ਆ। ਫਿਰ ਮੈਂ ਕਿਹਾ ਨਹੀਂ, ਵੀ ਜਦੋਂ ਕਿਸੇ ਨੇ ਕਿਹਾ ਤਾਂ ਸਾਨੂੰ ਦੇਖ ਕੇ ਆਉਣਾ ਚਾਹੀਦਾ।
ਹੁਣ ਕੋਈ ਬੰਦਾ ਪੰਜਾਬ ਦੇ ਵਿੱਚ ਪੈਸੇ ਵੱਲੋਂ ਨਹੀਂ ਖੁੰਝੂਗਾ ਕਿ ਪੈਸਾ ਨਹੀਂ ਸੀ, ਇਲਾਜ ਨਹੀਂ ਹੋਇਆ।
Punjab ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪੰਜਾਬ ਭਰ 'ਚ ਹੁਣ ਤੱਕ 881 ਆਮ ਆਦਮੀ ਕਲੀਨਿਕ ਸਥਾਪਿਤ ਕੀਤੇ ਗਏ ਨੇ। ਇਹਨਾਂ ਆਮ ਆਦਮੀ ਕਲੀਨਿਕਾਂ 'ਚ ਮਰੀਜ਼ਾਂ ਨੂੰ 80 ਤਰ੍ਹਾਂ ਦੀਆਂ ਦਵਾਈਆਂ ਮੁਫਤ ਮੁਹੱਈਆ ਕਰਾਈਆਂ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਕੌਰ ਆਪਣੇ ਪੰਜ ਫੇਸ ਦੀ ਰਹਿਣ ਵਾਲੀ ਹਾਂ। ਆਪਣੇ ਇੱਥੇ ਸਾਨੂੰ ਮਾਨ ਸਰਕਾਰ ਨੇ ਸਾਨੂੰ ਬਹੁਤ ਵਧੀਆ ਸਹੂਲਤ ਦਿੱਤੀ ਹੋਈ ਹੈ। ਇੱਥੇ ਸਾਨੂੰ ਆਪਣਾ ਚੈੱਕਅਪ ਫ੍ਰੀ ਮਿਲ ਰਿਹਾ ਹੈ, ਫ੍ਰੀ ਟਰੀਟਮੈਂਟ ਮਿਲ ਰਿਹਾ ਹੈ, ਮੈਡੀਕਲ ਫ੍ਰੀ ਮਿਲ ਰਿਹਾ ਹੈ। ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਪ੍ਰਿੰਸ ਹੈ, ਮੈਂ ਇੱਕ ਫੇਸ ਦਾ ਰਹਿਣ ਵਾਲਾ ਹਾਂ। ਮੈਂ ਮਾਨ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਨੂੰ ਕਲੀਨਿਕ ਪ੍ਰੋਵਾਈਡ ਕਰਵਾਏ ਨੇ।
ਉਹ 'ਚ ਕਿੰਨੇ ਡਾਕਟਰ ਕੰਮ ਕਰਦੇ ਨੇ, ਕਿੰਨੇ ਫਾਰਮਾਸਿਸਟ ਕੰਮ ਕਰਦੇ ਆ। 2 ਕਰੋੜ ਤੋਂ ਵੱਧ, ਮੈਂ ਕਿਹਾ 2.5 ਕਰੋੜ ਦੇ ਨੇੜੇ ਤੇੜੇ ਦੀ ਹੋ ਗਿਆ ਅੰਕੜਾ ਹੁਣ ਤਾਂ, 2.5 ਕਰੋੜ ਤੋਂ ਵੱਧ ਲੋਕ ਉੱਥੇ ਆ ਕੇ ਆਪਣਾ ਚੈੱਕਅਪ ਕਰਾ ਕੇ ਚਲੇ ਗਏ।
ਇੱਥੇ ਮੁਫਤ ਦਵਾਈਆਂ ਅਤੇ ਟੈਸਟ ਵੀ ਸਾਰੇ ਮੁਫਤ ਹੁੰਦੇ ਹਨ। ਪ੍ਰੈਗਨੈਂਟ ਔਰਤਾਂ ਦੇ ਵੀ ਟੈਸਟ ਤੇ ਇਲਾਜ ਹੁੰਦਾ ਹੈ। ਇਹ ਬਹੁਤ ਹੀ ਸਫਲਤਾਪੂਰਵਕ ਸਕੀਮ ਚਲਾ ਰਹੇ ਹਾਂ।
ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ਼ ਹੈ ਕਿ ਪਰਿਵਾਰ ਦੀ ਹਰ ਵਰਗ ਦੇ ਬੱਚੇ ਦੀ ਵੀ, ਬਜ਼ੁਰਗ ਦੀ ਵੀ, ਨੌਜਵਾਨ ਦੀ ਸਾਰ ਲਵੇ, ਤਾਂ ਘਰ ਚੱਲਦਾ ਹੁੰਦਾ ਹੈ।
ਸੋ ਮੈਂ ਰਸਤੇ 'ਚ ਹੀ ਗੱਡੀ, ਮੈਂ ਕਿਹਾ ਯਾਰ ਗੱਡੀ ਮੋੜੋ, ਆਪਾਂ ਇੱਕ ਵਾਰ ਦੇਖ ਕੇ ਆਈਏ। ਤੇ ਬਾਕੀ ਜਦੋਂ ਮੈਂ ਆਇਆ ਤੇ ਚਲੋ ਹਜੇ ਵੀ ਪੂਰੇ ਮੁਲਾਜ਼ਮ ਜਿਹੜੇ ਉਹ ਨਹੀਂ ਪਹੁੰਚੇ। ਮੇਰੇ ਖਿਆਲ ਦੇ ਵਿੱਚ ਜਿਵੇਂ ਆ ਕੇ ਚਾਰਜ ਹੋਣਾ ਹੁੰਦਾ, ਅੱਧਾ ਕੁ ਪੌਣਾ ਘੰਟਾ ਤਾਂ ਚਾਰਜ ਹੋਣ ਨੂੰ ਲੱਗ ਜੂਗਾ, ਜਿਹੜੇ ਹਿਸਾਬ ਦੇ ਨਾਲ ਹਜੇ ਤੱਕ ਕੋਈ ਉਰੇ ਪਹੁੰਚਿਆ ਨਹੀਂ। ਤੋ ਮੈਨੂੰ ਵੀ ਇਸ ਗੱਲ ਦਾ ਥੋੜ੍ਹਾ ਜਿਹਾ ਰਹੂਗਾ ਕਿ ਚੰਗੀ ਗੱਲ ਨਹੀਂ ਸੀ ਕਿ ਉਹ ਚੈਕਿੰਗ ਨਹੀਂ ਕਹਿ ਸਕਦੇ ਇਹਨੂੰ ਆਪਾਂ, ਇਹਨੂੰ ਇਹ ਕਹਿੰਦੇ ਵੀ ਅਸੀਂ ਡਿਊਟੀ ਨਿਭਾ ਰਹੇ ਹਾਂ ਲੋਕਾਂ ਪ੍ਰਤੀ। ਸੋ ਮੈਨੂੰ ਮਿਲੇ ਰਸਤੇ 'ਚ ਤੋਂ ਮੈਂ ਮੋੜ ਲਿਆ, ਮੈਂ ਕਿਹਾ ਚਲੋ ਜਾ ਕੇ ਆਈਏ, ਦੇਖ ਕੇ ਆਈਏ ਵੀ ਕੀ ਕੀ ਪ੍ਰੋਬਲਮ ਹੈਗੀ, ਕੀ ਗੱਲ ਹੈ। ਸੋ ਜਦ ਆ ਕੇ ਦੇਖਿਆ, ਵਾਕਈ ਇਹ ਗੱਲ ਸੱਚੀ ਸੀਗੀ। ਉਹ ਮੇਰੀ ਕੋਈ ਗੱਲ ਨਹੀਂ, ਹਜੇ ਫਿਰ ਵੀ ਹੋ ਜਾਂਦਾ, 5-10 ਮਿੰਟ ਇੱਧਰ ਉੱਧਰ ਹੋ ਜਾਂਦੇ ਨੇ, ਪਰ ਜੇ ਬਾਹਲਾ ਲੇਟ ਹੁੰਦਾ ਤਾਂ ਇਹ ਜਿਹੜੀ ਆ ਮਤਲਬ ਅਨੁਸ਼ਾਸਨ ਦੇ ਖਿਲਾਫ, ਡਿਊਟੀ ਦੇ ਖਿਲਾਫ।
ਕੀ ਅੱਗੇ ਤੁਸੀਂ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਓਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਧਿਆਨ ਚ ਲਿਆਂਦੀ ਜਾਊਗੀ, ਬਿਲਕੁਲ ਧਿਆਨ ਚ ਲਿਆਂਦੀ ਜਾਊਗੀ ਇਹ ਚੀਜ਼, ਕਿਉਂਕਿ ਕਈ ਮੇਰਾ ਜੀ ਫਲਾਣਾ ਨਹੀਂ ਆਇਆ, ਮੇਰਾ ਇਹ ਚੀਜ਼ਾਂ ਨਾਲ, ਐਕਸਕਿਊਜ਼ਸ ਨਾਲ ਕੰਮ ਨਹੀਂ ਚੱਲਦਾ। ਜਦੋਂ ਜਿਹੜਾ ਕੰਮ ਟਾਈਮ ਨਾਲ ਕਰਨਾ, ਉਹ ਟਾਈਮ ਨਾਲ ਹੀ ਕਰਨਾ ਚਾਹੀਦਾ।